Film ਤਾਂ ਫਿਲਮ ਹੁੰਦੀ ਹੈ, ਪਰ film is a part of life, ਹੈ ਨਾ? ਸਾਡੀ ਆਪ ਦੀ ਪਰਸਨਲ ਲਾਈਫ ਦੀ ਇੱਕ ਫਿਲਮ ਚੱਲ ਰਹੀ ਹੈ ਜਿਹਦੇ ਵਿੱਚ ਸੁੱਖ ਦੁੱਖ ਕਿੰਨਾ ਕੁਝ ਹੀ ਹੋ ਰਿਹਾ। ਉੱਥੇ ਲੋਕ ਜਾਂ ਇੱਥੇ ਲੋਕ ਦੋਨਾਂ ਬੰਨੇ ਸੇਮ ਹੀ ਨੇ, ਚੀਜ਼ਾਂ ਸੇਮ ਨੇ, ਰਿਸ਼ਤੇ ਸੇਮ ਨੇ, ਪ੍ਰੋਬਲਮ ਸੇਮ ਨੇ। ਮਸਲਾ ਸਾਰਾ ਮੰਨਣ ਦਾ ਵੀ ਤੁਸੀਂ ਮੰਨਦੇ ਕਿਵੇਂ ਹੋ। ਕੀ ਤੁਸੀਂ ਸਿਰਫ ਦੱਸ ਕੇ ਮੰਨਦੇ ਹੋ ਵੀ ਹਾਂ ਵੀ ਮੈਂ ਆ ਇੱਕ ਭੇਸ ਬਣਾ ਲਿਆ, ਤਾਂ ਭੇਸ ਬਣਾ ਕੇ ਮੈਂ ਪ੍ਰਟੈਂਡ ਕਰਾਂਗੀ like I am the number one ਰਿਸ਼ੀ ਜਾਂ ਵਟਐਵਰ, ਰਾਈਟ? ਕੀ ਤੁਸੀਂ ਸਾਦਗੀ 'ਚ ਰਹਿ ਕੇ ਵੀ ਜੇ ਤੁਸੀਂ ਆਪਦੇ ਵਾਲ ਸਟ੍ਰੇਟ ਕਰਾਉਂਦੇ ਹੋ ਤਾਂ ਕੀ ਤੁਸੀਂ ਗੁਰੂ ਗੁਰਬਾਣੀ ਨਾਲ ਨਹੀਂ ਜੁੜੇ ਹੋ ਸਕਦੇ? ਸਿਨੇਮਾ ਜਾਂ ਮਿਊਜ਼ਿਕ ਜਾਂ ਗੱਲਬਾਤ ਕਰਨਾ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਇਨਸਾਨ ਨੂੰ ਹੀਲ ਕਰਦਾ, ਕਰੈਕਟ? ਸੋ ਸਾਊਂਡ ਇਹੋ ਜਿਹੀ ਚੀਜ਼ ਆ ਜਿਹੜੀ ਸਾਨੂੰ ਹੀਲ ਕਰਦੀ ਭੈਣੇ। ਅਸੀਂ ਜਿਮ 'ਚ ਜਾਂਦੇ ਆ, ਚੰਗਾ ਪਾਵਰਫੁਲ ਮਿਊਜ਼ਿਕ ਸੁਣਦੇ ਆ ਤਾਂ ਸਾਡਾ ਬਲੱਡ ਜਿਹੜਾ ਡਿਫਰੈਂਟ ਕੁਛ ਕਰਦਾ, ਤਾਂ ਸਾਡੀ ਐਨਰਜੀ ਵੱਧ ਵੱਧ ਜਾਂਦੀ ਹੈ, ਰਾਈਟ, ਹੈ ਨਾ? ਸੋ ਉਵੇਂ ਹੀ ਫਿਲਮਾਂ, ਜੇ ਤੁਸੀਂ ਚੰਗੀ ਫਿਲਮ ਵੇਖਦੇ ਹੋ ਭੈਣੇ, ਮੈਨੂੰ ਇਹ ਲੱਗਦਾ ਕਿ ਤੁਹਾਡੇ ਤੇ ਇਫੈਕਟ ਤਾਂ ਪੈਂਦਾ।
Gabruu Tv ਦੇਖ ਰਹੇ ਦਰਸ਼ਕਾਂ ਦਾ ਸਵਾਗਤ ਤੇ ਮੇਰੇ ਨਾਲ ਹੈ ਜੀ ਇਸ ਵਕਤ ਤਰਨਵੀਰ ਸਿੰਘ ਜੀ, ਜਿਨ੍ਹਾਂ ਨੇ ਬੜੀ ਖੂਬਸੂਰਤ ਜੀ ਫਿਲਮ ਬਣਾਈ ਹੈ uch dar babe nanak da, ਜੋ ਕਿ ਬਾਰਾਂ ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ ਸਿਨੇਮਾ ਘਰਾਂ ਦੇ ਵਿੱਚ। ਤੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਫਿਲਮ ਦੇ ਵਿੱਚ ਕੀ ਕੁਝ ਖਾਸ ਸੀਗਾ ਤੇ ਕੀ ਕੁਝ ਐਕਸਪੀਰੀਅੰਸ ਕਰਨ ਨੂੰ ਮਿਲਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭੈਣੇ।
ਪਹਿਲਾਂ ਤਾਂ ਬਹੁਤ-ਬਹੁਤ ਸਵਾਗਤ ਤੁਹਾਡਾ। ਤੇ ਫਿਲਮ ਜਿਹੜੀ ਆ, ਸਭ ਤੋਂ ਪਹਿਲਾਂ ਉਹਦੇ ਬਾਰੇ ਹੀ ਗੱਲ ਕਰਨੀ ਚਾਹਾਂਗੀ, ਕਿਉਂਕਿ ਅਗਰ ਅਸੀਂ ਗੱਲ ਕਰੀਏ ਬਲੀਵ ਦੀ, ਵਾਹਿਗੁਰੂ ਤੇ ਭਰੋਸੇ ਦੀ, ਤਾਂ ਬਹੁਤ ਸਾਰੀਆਂ ਫਿਲਮਾਂ ਇਸ ਤਰ੍ਹਾਂ ਦੀਆਂ ਬਣ ਚੁੱਕੀਆਂ ਨੇ ਇੰਡਸਟਰੀ ਦੇ ਵਿੱਚ, ਤਾਂ ਇੱਕ ਤੁਹਾਡੀ ਫਿਲਮ ਵੀ ਹੁਣ ਇਸੇ ਦੇ ਉੱਤੇ ਆ ਰਹੀ ਹੈ, ਤਾਂ ਬਾਕੀਆਂ ਨਾਲੋਂ ਤੁਹਾਡੀ ਇਹ ਫਿਲਮ ਕਿਵੇਂ ਵੱਖਰੀ ਹੈ?
ਭੈਣੇ, ਵੱਖਰੀ ਵਾਲੀ ਗੱਲ ਤਾਂ ਨਹੀਂ ਮੈਂ ਕਹਿ ਸਕਦਾ। ਮੈਨੂੰ ਇੰਨਾ ਪਤਾ ਵੀ ਇਹ ਫਿਲਮ ਜੋ ਇਸ ਵਕਤ ਲੋੜ ਆ ਪੰਜਾਬੀ ਸਿਨੇਮੇ ਨੂੰ, ਮੈਨੂੰ ਐਂ ਲੱਗਦਾ ਵੀ ਇਹ ਉਸ ਰਾਹ 'ਤੇ ਬਣੀ ਹੋਈ ਫਿਲਮ ਆ। ਸੋ ਮੈਂ ਫਿਲਮ ਤਾਂ ਫਿਲਮ ਹੁੰਦੀ ਹੈ, ਪਰ film is a part of life, ਹੈ ਨਾ? ਸਾਡੀ ਆਪ ਦੀ ਪਰਸਨਲ ਲਾਈਫ ਦੀ ਇੱਕ ਫਿਲਮ ਚੱਲ ਰਹੀ ਹੈ ਜਿਹਦੇ ਵਿੱਚ ਸੁੱਖ ਦੁੱਖ ਕਿੰਨਾ ਕੁਛ ਹੀ ਹੋ ਰਿਹਾ, ਅਸੀਂ ਟੁੱਟ ਰਹੇ ਹਾਂ, ਜੁੜ ਰਹੇ ਹਾਂ, ਬਹੁਤ ਕੁਛ ਹੋ ਰਿਹਾ। ਉਵੇਂ ਹੀ ਇਸ ਫਿਲਮ ਦੇ ਵਿੱਚ ਲਾਈਕ ਇਹ ਪਰਮਾਤਮਾ ਲਾਈਕ ਮੈਥੋਂ ਬਣਾਉਣੀ ਚਾਹੁੰਦਾ ਸੀਗਾ, ਸੋ ਉਹਦੀਆਂ ਬਲੈਸਿੰਗਸ ਨੇ, ਉਹਦੀਆਂ ਬਲੈਸਿੰਗਸ ਲੈਣ ਦੇ ਨਾਲ ਨਾਲ ਇਹ ਫਿਲਮ ਬਣੀ ਆ ਤੇ that's it. ਇਹ ਫਿਲਮ ਆ, ਪਰ ਫਿਲਮ ਦੇ ਨਾਲ ਨਾਲ ਇਹਦੇ ਵਿੱਚ ਜੋ ਅੰਦਰ ਦੀ ਗੱਲ ਆ ਉਹ ਕੁਝ ਸਪੈਸ਼ਲ ਆ।
ਫਿਲਮ ਦੇ ਵਿੱਚ ਜਦੋਂ ਅਸੀਂ ਟ੍ਰੇਲਰ ਵੇਖਦੇ ਹਾਂ ਫਿਲਮ ਦਾ, ਤਾਂ ਉਹਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਹੈ ਕਿ ਬਾਹਰ ਦੇ ਜਿਹੜੇ ਕਿਰਦਾਰ ਹੈ, ਆਪਣੇ ਪੰਜਾਬੀ ਜਿਹੜੇ ਬਾਹਰ ਰਹਿ ਰਹੇ ਨੇ, ਤੇ ਬਾਹਰ ਦੀ ਲਾਈਫ ਜਿਹੜੀ ਹੈ ਬਹੁਤ ਜ਼ਿਆਦਾ ਪ੍ਰੈਕਟੀਕਲ ਵੀ ਹੈ। ਤੇ ਤੁਸੀਂ ਉਸ ਚੀਜ਼ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਉੱਧਰ ਦੇ ਲੋਕ ਜਿਹੜੇ ਨੇ, ਜੇ ਅਸੀਂ ਗੱਲ ਕਰੀਏ ਤਾਂ ਕਾਫੀ ਹੱਦ ਤੱਕ ਅਸੀਂ ਕਹਿ ਦਿੰਦੇ ਹਾਂ ਕਿ ਪੰਜਾਬ ਦੇ ਵਿਰਸੇ ਨਾਲ ਤਾਂ ਜੁੜੇ ਹੋਏ ਨੇ, ਪਰ ਤੁਹਾਨੂੰ ਲੱਗਦਾ ਕਿ ਉਹ ਵਾਹਿਗੁਰੂ ਦੇ ਨਾਲ, ਉਸ ਪਰਮਾਤਮਾ ਦੇ ਨਾਲ ਵੀ ਉਨੇ ਹੀ ਜੁੜੇ ਹੋਏ ਆ, ਜਾਂ ਫਿਰ ਕਿਤੇ ਨਾ ਕਿਤੇ ਇਹ ਫਰਕ ਪੈ ਜਾਂਦਾ, ਧਰਤੀ ਦਾ ਫਰਕ ਕਹਿ ਲਈਏ ਜਾਂ ਹਵਾ ਪਾਣੀ ਦਾ ਫਰਕ ਪੈ ਜਾਂਦਾ?
ਨਹੀਂ ਭੈਣੇ, ਇੱਥੇ ਨਾ ਇੱਦਾਂ ਨਹੀਂ ਹੈਗਾ, ਆਪਾਂ ਕਿਸੇ ਨੂੰ ਡਿਫਰੈਂਸ਼ੀਏਟ ਨਹੀਂ ਕਰ ਸਕਦੇ ਕਿ ਬਈ ਪੰਜਾਬ 'ਚ ਲੋਕ ਵੱਧ ਗੁਰਬਾਣੀ ਨਾਲ ਜੁੜੇ ਨੇ ਜਾਂ ਕੈਨੇਡਾ 'ਚ ਨਹੀਂ ਜੁੜੇ। ਮੈਨੂੰ ਪਰਸਨਲੀ ਐਂ ਲੱਗਦਾ ਕਿ ਮੈਂ ਮੈਨੂੰ ਐਂ ਲੱਗਦਾ ਕਿ ਮੈਂ ਦੋਨਾਂ ਪਾਸੇ ਹੀ ਰਹਿ ਰਿਹਾ।
ਜੀ
ਮੇਰੀ ਫੈਮਿਲੀ, ਮੇਰਾ ਪਰਿਵਾਰ ਛਿਆਸੀ ਦਾ ਉੱਥੇ ਰਹਿ ਰਿਹਾ ਜੀ, ਤੇ ਮੈਂ ਆਪ born and grow up in Punjab.
ਜੀ ਜੀ
ਸੋ ਜੁੜਨਾ ਜਾਂ ਨਾ ਜੁੜਨਾ ਕਿਸੇ ਸਪੈਸੀਫਿਕ ਕੰਟਰੀ ਜਾਂ ਕਿਸੇ ਦੇਸ਼ ਨਾਲ ਬੰਦੇ ਦਾ ਨਹੀਂ ਹੁੰਦਾ।
ਹੂੰ
ਉੱਥੇ ਲੋਕ ਜਾਂ ਇੱਥੇ ਲੋਕ ਦੋਨਾਂ ਬੰਨੇ ਸੇਮ ਹੀ ਨੇ, ਚੀਜ਼ਾਂ ਸੇਮ ਨੇ, ਰਿਸ਼ਤੇ ਸੇਮ ਨੇ, ਪ੍ਰੋਬਲਮ ਸੇਮ ਨੇ।
ਹੂੰ ਜੀ
ਮਸਲਾ ਸਾਰਾ ਮੰਨਣ ਦਾ ਵੀ ਤੁਸੀਂ ਮੰਨਦੇ ਕਿਵੇਂ ਹੋ।
ਹੂੰ ਹੂੰ
ਕੀ ਤੁਸੀਂ ਸਿਰਫ ਦੱਸ ਕੇ ਮੰਨਦੇ ਹੋ ਵੀ ਹਾਂ ਵੀ ਮੈਂ ਆ ਇੱਕ ਭੇਸ ਬਣਾ ਲਿਆ, ਤਾਂ ਭੇਸ ਬਣਾ ਕੇ ਮੈਂ ਪ੍ਰਟੈਂਡ ਕਰਾਂਗੀ like I am the number one ਰਿਸ਼ੀ ਜਾਂ ਵਟਐਵਰ, ਰਾਈਟ?
ਹਾਂ ਹੂੰ
ਕੀ ਤੁਸੀਂ ਸਾਦਗੀ 'ਚ ਰਹਿ ਕੇ ਵੀ ਜੇ ਤੁਸੀਂ ਆਪਦੇ ਵਾਲ ਸਟ੍ਰੇਟ ਕਰਾਉਂਦੇ ਹੋ ਤਾਂ ਕੀ ਤੁਸੀਂ ਗੁਰੂ ਗੁਰਬਾਣੀ ਨਾਲ ਨਹੀਂ ਜੁੜੇ ਹੋ ਸਕਦੇ? ਜੇ ਤੁਸੀਂ ਕੁਛ ਡਿਫਰੈਂਟ ਕਾਈਂਡ ਦੀਆਂ ਚੀਜ਼ਾਂ ਕਰਦੇ ਹੋ ਆਪਦੀ ਲਾਈਫ ਦੇ ਵਿੱਚ, ਜਾਂ ਕੋਈ ਇਨਫਲੂਐਂਸਰ ਨੇ ਅੱਜ ਕੱਲ੍ਹ ਜਾਂ ਕੋਈ ਉਹ ਨੇ, ਤੇ ਕੀ ਉਹ ਲੋਕ ਇਨਸਾਨ ਨਹੀਂ ਹੈਗੇ? ਲਾਈਕ ਆਪਣੀ ਆਪਾਂ ਲੋਕ ਇਨਸਾਨ ਹੀ ਇਨਸਾਨਾਂ ਨੂੰ ਅੱਡ ਕਰੀ ਜਾਂਦਾ, ਲਾਈਕ ਇਨਸਾਨ ਹੀ ਇਨਸਾਨਾਂ ਤੋਂ ਦੂਰ ਹਟੀ ਜਾਂਦਾ।
ਹੂੰ
ਬੇਸਿਕਲੀ ਪਰਮਾਤਮਾ ਇਨਸਾਨੀਅਤ ਤਾਂ ਇਹ ਕਹਿੰਦੀ ਆ ਕਿ ਬੰਦਾ ਬੰਦੇ ਦਾ ਦਾਰੂ ਆ ਭੈਣੇ।
ਜੀ
ਜੇ ਤੁਸੀਂ ਕਿਸੇ ਮਾੜੀ ਸਿਚੁਏਸ਼ਨ ਦੇ ਵਿੱਚ ਹੋ, ਜੇ ਕੋਈ ਤੁਹਾਡੇ ਨਾਲ ਤੁਹਾਡਾ ਕੋਈ ਤੁਹਾਡੇ ਨਾਲ ਮੋਢਾ ਲਾ ਕੇ ਤੁਹਾਨੂੰ ਇਹ ਗੱਲ ਕਵੇ, ਭੈਣੇ ਮੈਂ ਤੇਰੇ ਨਾਲ ਆ ਖੜਾ, ਤੂੰ ਟੈਨਸ਼ਨ ਨਾ ਲੈ, ਤੂੰ ਦਬੀ ਨਾ, ਹੈ ਨਾ, ਤਾਂ ਤੁਹਾਨੂੰ ਹੌਸਲਾ ਮਿਲੂਗਾ।
ਜੀ
ਜਾਂ ਕਿ ਤੁਸੀਂ ਉੱਥੋਂ ਪਰੇ ਹਟ ਜਾਓ, ਭੱਜ ਜਾਓ, ਜਾਂ ਤੁਸੀਂ ਇਕੱਲੇ ਰਹਿ ਜਾਓ, ਤਾਂ ਤੁਸੀਂ ਉਸ ਉਸ ਪੁਆਇੰਟ 'ਤੇ ਟੁੱਟ ਜਾਓਗੇ, ਰਾਈਟ?
ਹਾਂ
ਸੋ ਬੇਸਿਕਲੀ ਇਨਸਾਨ ਬਣਨ ਦਾ ਜਾਂ ਇਨਸਾਨ ਦੀ ਪਰਿਭਾਸ਼ਾ ਕੋਈ ਹੋਰ ਨਹੀਂ, ਧਰਮਾਂ ਜਾਂ ਚੀਜ਼ਾਂ ਦੇ ਨਾਲ ਜੋੜਨ ਦੀ ਪਰਿਭਾਸ਼ਾ ਨਹੀਂ। ਸੋ ਇਨਸਾਨ, ਮੈਨੂੰ ਐਂ ਲੱਗਦਾ ਕਿ ਇਨਸਾਨ ਇਨਸਾਨ ਦਾ ਦਾਰੂ ਆ, ਇਨਸਾਨ ਬਣੋ। ਸੋ ਇਨਸਾਨ ਨੂੰ ਸਮਝਣ ਦੀ ਇੱਕ ਪਰਿਭਾਸ਼ਾ ਆ। ਸੋ ਜਿਹੜੀ ਮੈਨੂੰ ਲੱਗਦਾ ਕਿ ਇਸ ਫਿਲਮ 'ਚ ਫਿਲਮ 'ਚ ਕਿਸੇ ਨਾ ਕਿਸੇ ਤਰੀਕੇ ਸਮਝ ਆਊਗੀ ਭੈਣੇ।
ਜੀ।
ਯਾ, that's it.
ਅਕਸਰ ਅਸੀਂ ਇਹ ਗੱਲ ਕਰਦੇ ਹਾਂ ਕਿ ਜਿਹੜੇ ਧਰਮ ਆ, ਧਰਮ ਕੋਈ ਵੀ ਮਾੜਾ ਨਹੀਂ ਹੁੰਦਾ।
Yes
ਅਗਰ ਤੁਸੀਂ ਕੋਈ ਵੀ ਧਰਮ ਉਠਾ ਕੇ ਵੇਖੋ ਤਾਂ ਉਹਦੇ ਵਿੱਚ ਵੀ ਇਹੀ ਗੱਲ ਕਹੀ ਗਈ ਜਾਂਦੀ ਹੈ ਕਿ ਉਸ ਪਰਮਾਤਮਾ ਦਾ ਨਾਮ ਲਓ, ਉਸ ਅਕਾਲ ਪੁਰਖ ਦੇ ਨਾਲ ਜੁੜੋ, ਹੈ ਨਾ?
ਜੀ,
ਪਰ ਅਸੀਂ ਅੱਜ ਕੱਲ੍ਹ ਦੀ ਜੇ ਦੌਰ ਦੀ ਗੱਲ ਕਰੀਏ, ਅੱਜ ਕੱਲ੍ਹ ਜਿਹੜੇ ਆ ਭਾਵੇਂ ਕੋਈ ਵੀ ਜਗ੍ਹਾ ਹੋਵੇ, ਭਾਵੇਂ ਫੋਰਨ ਕੰਟਰੀਜ਼ ਹੋ ਗਈ ਜਾਂ ਆਪਣੇ ਇੰਡੀਆ ਦੀ ਜੇ ਅਸੀਂ ਗੱਲ ਕਰੀਏ, ਲੋਕ ਜਿਹੜੇ ਆ ਨਾ ਉਹ ਬੜੇ ਹੀ ਜ਼ਿਆਦਾ ਕਹਿ ਲਓ ਕਿ ਪ੍ਰੈਕਟੀਕਲ ਹੋ ਚੁੱਕੇ ਨੇ। ਉਹਨਾਂ 'ਚ ਜਿਹੜੇ ਇਮੋਸ਼ਨਸ ਨੇ ਉਹ ਖਤਮ ਹੁੰਦੇ ਜਾ ਰਹੇ ਨੇ। ਤਾਂ ਕੀ ਲੱਗਦਾ ਕਿ ਇਸ ਤਰ੍ਹਾਂ ਦੀਆਂ ਫਿਲਮਾਂ ਜਦੋਂ ਬਣਨਗੀਆਂ ਤਾਂ ਉਹ ਦੁਬਾਰਾ ਉਹਨਾਂ ਦੇ ਵਿੱਚ ਬਲੀਵ ਐਂਡ ਲੋਕਾਂ ਦੇ ਵਿੱਚ ਜਿਹੜਾ ਵਿਸ਼ਵਾਸ ਹੈ ਉਹ ਦੁਬਾਰਾ ਉੱਭਰੇਗਾ?
ਬਹੁਤ ਸੋਹਣਾ ਸਵਾਲ ਆ ਭੈਣੇ ਤੁਹਾਡਾ। ਹੰਡਰਡ ਪਰਸੈਂਟ ਮੈਨੂੰ ਐਂ ਲੱਗਦਾ ਭੈਣੇ ਕਿ ਸਿਨੇਮਾ ਜਾਂ ਮਿਊਜ਼ਿਕ ਜਾਂ ਗੱਲਬਾਤ ਕਰਨਾ ਇੱਕ ਇਹੋ ਜਿਹੀ ਚੀਜ਼ ਆ ਜਿਹੜਾ ਇਨਸਾਨ ਨੂੰ ਹੀਲ ਕਰਦਾ, ਕਰੈਕਟ?
ਹਾਂ, ਬਿਲਕੁਲ।
ਸੋ ਸਾਊਂਡ ਇਹੋ ਜਿਹੀ ਚੀਜ਼ ਆ ਜਿਹੜੀ ਸਾਨੂੰ ਹੀਲ ਕਰਦੀ ਭੈਣੇ।
ਜੀ
ਅਸੀਂ ਜਿਮ 'ਚ ਜਾਂਦੇ ਹਾਂ, ਚੰਗਾ ਪਾਵਰਫੁਲ ਮਿਊਜ਼ਿਕ ਸੁਣਦੇ ਹਾਂ ਤਾਂ ਸਾਡਾ ਬਲੱਡ ਜਿਹੜਾ ਡਿਫਰੈਂਟ ਕੁਛ ਕਰਦਾ, ਤਾਂ ਸਾਡੀ ਐਨਰਜੀ ਵੱਧ ਵੱਧ ਜਾਂਦੀ ਹੈ, ਰਾਈਟ, ਹੈ ਨਾ?
ਜੀ
ਸੋ ਉਵੇਂ ਹੀ ਫਿਲਮਾਂ, ਜੇ ਤੁਸੀਂ ਚੰਗੀ ਫਿਲਮ ਵੇਖਦੇ ਹੋ ਭੈਣੇ, ਮੈਨੂੰ ਐਂ ਲੱਗਦਾ ਕਿ ਤੁਹਾਡੇ 'ਤੇ ਇਫੈਕਟ ਤਾਂ ਪੈਂਦਾ।
ਹੂੰ
ਸੋ ਉਹ ਇਫੈਕਟ ਜਦੋਂ ਸਾਡੇ 'ਤੇ ਪੈਂਦਾ ਤੇ ਸਾਡੇ ਪਰਿਵਾਰ, ਸਾਡੇ ਬੱਚਿਆਂ 'ਤੇ, ਜਿਨ੍ਹਾਂ ਨੂੰ ਜਿੱਦਾਂ ਸਪੈਸ਼ਲੀ ਓਵਰਸੀਜ਼ ਆਡੀਅੰਸ ਜਾਂ ਮੈਂ ਆਪਦੇ ਭੈਣ ਭਰਾ ਜਿਹੜੇ ਕੈਨੇਡਾ 'ਚ ਵੱਸਦੇ ਨੇ, ਸੋ ਉਹਨਾਂ ਦੇ ਜਿਹੜੇ ਹੁਣ ਜਿਹੜੀਆਂ ਸਾਡੀਆਂ ਸੈਕਿੰਡ ਜਨਰੇਸ਼ਨ ਜਾਂ ਥਰਡ ਜਨਰੇਸ਼ਨ ਆ ਗਈਆਂ, ਜਿਹੜੀਆਂ ਮੈਨੂੰ ਲੱਗਦੀਆਂ ਕਿ ਪੰਜਾਬ ਪ੍ਰੋਪਰਲੀ ਨਹੀਂ ਪਹੁੰਚ ਪਾ ਰਹੀਆਂ, ਜਾਂ ਪੰਜਾਬੀ ਉਹ ਸਿਖਾਉਣਾ ਚਾਹੁੰਦੇ ਆ, ਪੰਜਾਬੀ ਕਲਚਰ ਨੂੰ ਦੱਸਣਾ ਚਾਹੁੰਦੇ ਆ, ਸਾਡੇ ਇਮੋਸ਼ਨ, ਸਾਡੇ ਰਿਸ਼ਤਿਆਂ ਦੀ ਜੋ ਖਾਸੀਅਤ ਹੈ ਉਹਨੂੰ ਦੱਸਣਾ ਚਾਹੁੰਦੇ ਆ, ਪਰ ਉਹਨਾਂ ਨੂੰ ਕੋਈ ਤਰੀਕਾ ਨਹੀਂ ਲੱਭ ਰਿਹਾ।
ਹੂੰ।
ਸੋ ਇਸ ਕਰਕੇ ਮੈਂ ਵੇਖਿਆ ਭੈਣੇ, ਉੱਥੇ ਨਾ ਹਰ ਫਰਾਈਡੇ ਫਿਲਮ ਕੋਈ ਚੰਗੀ ਲੱਗੇ ਮਾੜੀ ਲੱਗੇ, ਉਹਨਾਂ ਨੇ ਵੇਖਣੀ ਵੇਖਣੀ ਆ।
ਜੀ।
ਇਹ ਆ ਪੰਜਾਬੀ ਪ੍ਰਤੀ ਡੈਡੀਕੇਸ਼ਨ ਸਾਡੇ ਬੰਦਿਆਂ ਦੀ।
ਜੀ।
ਕੁਛ ਵੀ ਹੋਵੇ, ਉਹਨਾਂ ਨੂੰ ਪਤਾ ਵੀ ਹੋਵੇ, ਉਹ ਪੜ੍ਹ ਲੈਂਦੇ, ਦੇਖ ਲੈਂਦੇ ਆ ਵੀ ਕਿੱਦਾਂ ਕੀ ਆ, ਬਟ ਫੇਰ ਵੀ ਪੰਜਾਬੀ ਹੋਣ ਦਾ ਮਾਣ, ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਉਹਨਾਂ ਲੋਕਾਂ ਦੇ।
ਜੀ।
ਮੈਂ ਉੱਥੇ ਵੇਖਿਆ ਕਿ ਭੈਣੇ ਫਰਾਈਡੇ, ਸੈਚਰਡੇ, ਸੰਡੇ ਉਹਨਾਂ ਨੇ ਫਿਲਮ ਵੇਖਣੀ ਵੇਖਣੀ ਆ। ਸੋ ਇਹ ਸੋ ਫਿਲਮਾਂ ਐਡਾ ਵੱਡਾ ਇੱਕ ਮਾਧਿਅਮ ਆ ਤੁਹਾਡਾ ਗੱਲ ਕਰਨ ਦਾ। ਸੋ ਉਹਦੇ ਵਿੱਚ ਕਿਉਂ ਨਾ ਅਸੀਂ ਯਾਰ ਚੰਗੀਆਂ ਫਿਲਮਾਂ ਬਣਾ ਕੇ ਇੱਕ ਚੰਗਾ ਮੈਸੇਜ, ਅਸੀਂ ਮੈਸੇਜ ਵੀ ਦਈਏ, ਅਸੀਂ ਐਂਟਰਟੇਨ ਵੀ ਕਰੀਏ, ਤੇ ਅਸੀਂ ਜੋ ਸਮਾਜ ਨੂੰ ਸੇਧ ਦਿੰਦੀਆਂ, ਜਿਸ ਜਿਸ ਪੁਆਇੰਟ ਦੀ ਆਪਾਂ ਗੱਲ ਕਰ ਰਹੇ ਸੀ ਇਨਸਾਨ ਦੀ, ਇਨਸਾਨ ਬਣਨ ਦੀ, ਵੀ ਜੇ ਅਸੀਂ ਕਿਸੇ ਨਾ ਕਿਸੇ ਤਰੀਕੇ ਉਸ ਪੁਆਇੰਟ ਨੂੰ ਵੀ ਛੇੜ ਦਈਏ ਤਾਂ ਮੈਨੂੰ ਲੱਗਦਾ ਇਹ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਊਗੀ, ਰਾਈਟ?
ਜੀ, ਬਿਲਕੁਲ।
ਯਾ
ਤੇ ਜੇ ਤੁਹਾਡੀਆਂ ਪੁਰਾਣੀਆਂ ਫਿਲਮਾਂ ਦੀ ਜੇ ਮੈਂ ਗੱਲ ਕਰਾਂ, ਰੱਬ ਦਾ ਰੇਡੀਓ ਹੋ ਗਈ, ਅ, ਦਾਣਾ ਪਾਣੀ ਜਾਂ ਫਿਰ ਯੈਸ ਆਮ ਸਟੂਡੈਂਟ, ਹਰ ਇੱਕ ਫਿਲਮ ਦੇ ਵਿੱਚ ਨਾ ਕੋਈ ਰਿਸ਼ਤਿਆਂ ਦੀ ਗੱਲ ਕਰਦੀ ਹੈ, ਕੋਈ ਰੂਹਾਂ ਦੀ ਗੱਲ ਕਰਦੀ ਹੈ, ਕੋਈ ਅ, ਸਮਾਜਿਕ ਮੁੱਦਿਆਂ ਦੀ ਗੱਲ ਕਰਦੀ ਹੈ। ਤਾਂ ਮਤਲਬ ਇਹ ਤੁਹਾਨੂੰ ਜਿਹੜੇ ਅ, ਅਗਰ ਅ, ਹੁਣ ਅਸੀਂ ਆਹ ਫਿਲਮ ਵੇਖ ਲਈਏ ਤੁਹਾਡੇ uch dar babe nanak da, ਹੈ ਨਾ, ਤਾਂ ਹਰ ਫਿਲਮ ਦਾ ਜਿਹੜਾ ਕੰਸੈਪਟ ਆ ਉਹ ਵੱਖਰਾ ਹੈ। ਤਾਂ ਮਤਲਬ ਇਹ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ ਕਿ ਹਾਂ ਆਡੀਅੰਸ ਆ, ਤਾਂ ਮੈਨੂੰ ਲੱਗਦਾ ਕਿ ਤੁਹਾਡੇ ਨਾਮ ਦੇ ਨਾਲ ਨਾ ਇਹ ਅ, ਜਲਦੀ ਜੁੜ ਜਾਏਗਾ ਕਿ ਅ, ਅੱਛਾ ਇਹਨਾਂ ਦੀ ਫਿਲਮ ਆ ਰਹੀ ਹੈ ਅ, ਜਗਪਾਲ ਜੀ ਦੀ, ਤਾਂ ਕੁਛ ਨਾ ਕੁਛ ਵਧੀਆ ਹੀ ਹੋਏਗਾ, ਕਿਉਂਕਿ ਅ, ਤੁਹਾਡੀਆਂ ਜਿੰਨੀਆਂ ਹੁਣ ਤੱਕ ਤਿੰਨ ਫਿਲਮਾਂ ਆਈਆਂ ਨੇ, ਮੇਰੀ ਪੂਰੀ ਫੈਮਿਲੀ ਵੇਖਣ ਜਾਂਦੀ ਹੈ, ਉਹਨਾਂ ਨੂੰ ਪਸੰਦ ਆ। ਤਾਂ ਮਤਲਬ ਇਹ ਕੰਸੈਪਟ ਕਿਸ ਤਰ੍ਹਾਂ ਤੁਸੀਂ ਕ੍ਰੀਏਟ ਕਰਦੇ ਹੋ ਐਂਡ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਉਹਨੂੰ ਪੇਸ਼ ਕਰਨਾ ਉਸ ਤੋਂ ਵੀ ਵੱਡੀ ਗੱਲ ਹੈ, ਤਾਂ ਇਹ ਬਹੁਤ ਵੱਡੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਪੈ ਜਾਂਦੀ ਹੈ। ਤਾਂ ਅ, ਤੁਸੀਂ ਉਹ ਚੀਜ਼ ਫੀਲ ਕਰਦੇ ਹੋ ਕਿ ਇੱਕ ਅ, ਕਹਿ ਲਓ ਕਿ ਜਦੋਂ entertainment ਇੰਡਸਟਰੀ ਦੀ ਗੱਲ ਹੋਏਗੀ, punjabi industry ਦੀ ਗੱਲ ਹੋਏਗੀ, ਤਾਂ ਯੋਗਦਾਨ ਤੁਹਾਡਾ ਜਿਹੜਾ ਉਹ ਬਹੁਤ ਵੱਡਾ ਆ?
Thank you ਭੈਣੇ, thank you so much ਭੈਣੇ, ਤੁਸੀਂ ਇੰਨੇ ਸੋਹਣੇ ਸ਼ਬਦ ਬੋਲ ਰਹੇ ਹੋ। ਤੁਸੀਂ ਹੁਣੇ ਗੱਲ ਕਹੀ ਕਿ ਮੇਰੀ ਫੈਮਿਲੀ ਨੇ, ਮੇਰੇ ਪਰਿਵਾਰ ਨੇ ਉਹ ਫਿਲਮਾਂ ਵੇਖੀਆਂ।
ਜੀ।
ਸੋ ਜਦੋਂ ਤੁਸੀਂ ਆਪਦੀ ਫੈਮਿਲੀ ਨਾਲ, ਪਰਿਵਾਰ ਨਾਲ ਕੋਈ ਚੀਜ਼ ਵੇਖਦੇ ਹੋ ਨਾ ਭੈਣੇ, ਉਹ ਤੁਹਾਡਾ ਸਭ ਤੋਂ ਬੈਸਟ ਟਾਈਮ ਹੁੰਦਾ। ਤੁਸੀਂ ਫੀਲ ਕੀਤਾ ਹੋਊਗਾ ਜਦੋਂ ਤੁਸੀਂ ਆਪਦੀ ਮਾਂ ਨਾਲ ਜਾਂ ਆਪਦੀ ਭੈਣ ਨਾਲ, ਆਪਦੇ ਭਰਾ ਨਾਲ ਬੈਠ ਕੇ ਕੋਈ ਚੀਜ਼ ਦੇਖ ਰਹੇ ਹੋ, ਤੁਹਾਡੀ ਲਾਈਫ ਦਾ ਸਭ ਤੋਂ ਬੈਸਟ ਟਾਈਮ ਆ when you are with your family.
ਜੀ, ਬਿਲਕੁਲ। ਬਿਲਕੁਲ। ਜੀ।
ਇੱਕ ਫੈਮਿਲੀ ਸਭ ਤੋਂ ਵੱਡੀ ਚੀਜ਼ ਆ ਇਸ ਧਰਤੀ ਤੇ, ਜਿੰਨਾ ਕੁ ਕਨਸੈਪਟ ਮੈਨੂੰ ਸਮਝ ਆ ਰਿਹਾ। ਸੋ ਜੇਕਰ ਕੋਈ ਫੈਮਿਲੀ ਦੇ ਨਾਲ ਕੋਈ ਇਹੋ ਜਿਹੀ ਐਂਟਰਟੇਨਿੰਗ ਚੀਜ਼ ਦੇਖ ਰਹੇ ਹੋ ਜਿਹਦੇ ਨਾਲ ਤੁਸੀਂ ਮਾਣ ਮਹਿਸੂਸ ਕਰ ਰਹੇ ਹੋ, ਮੈਨੂੰ ਲੱਗਦਾ ਇਦੋਂ ਵੱਡੀ ਹੋਰ ਕੋਈ ਗੱਲ ਹੋ ਨਹੀਂ ਸਕਦੀ ਦੁਨੀਆ ਤੇ, ਕਰੈਕਟ? ਸੋ ਉਵੇਂ ਹੀ ਮੁੱਦੇ, ਕੁਛ ਕਿਸੇ ਮੁੱਦੇ ਦੀ ਗੱਲ ਨਹੀਂ ਭੈਣੇ, ਬਸ ਆਹੀ ਇੱਕ ਪੁਆਇੰਟ, ਇੱਕ ਆਹੀ ਡੋਜ਼ ਮੈਨੂੰ ਇਨਸਪਾਇਰ ਕਰਦੀ ਆ, ਲਾਈਕ ਮੇਰੀ ਰੂਹ ਨੂੰ ਇਨਸਪਾਇਰ ਕਰਦੀ ਆ ਕਿ ਜਦ ਕੋਈ ਇਨਸਾਨ ਕਹਿੰਦਾ ਕਿ ਯਾਰ ਮੇਰੀ ਮਾਂ ਨੇ ਫਿਲਮ ਵੇਖੀ ਤਾਂ ਉਹਨੂੰ ਬਹੁਤ ਸੋਹਣਾ ਲੱਗਿਆ, ਹੈ ਨਾ, ਜਾਂ ਕੋਈ ਮੈਨੂੰ ਐਂ ਗੱਲ ਕਹਿੰਦਾ ਨਾ ਵੀ ਬਈ ਅਸੀਂ ਉਹ ਫਿਲਮ ਅਸੀਂ ਬਾਦਸਤੂਰ ਗਾਣਾ ਸੁਣੀ ਜਾਂਦੇ ਸੀਗੇ ਤਾਂ ਮੇਰੀ ਮਾਂ ਯਾਰ ਰੋਣ ਲੱਗ ਗਈ ਗਾਣਾ ਸੁਣ ਕੇ, ਤੇ ਜਾਂ ਰੱਬ ਦਾ ਰੇਡੀਓ ਵੇਖਦੇ ਵੇਲੇ ਕਿ ਮੇਰੀ ਮਾਂ ਨੂੰ ਆਪਦਾ ਬਚਪਨ ਯਾਦ ਆਇਆ। ਪਤਾ ਨਹੀਂ ਭੈਣੇ, ਮੈਨੂੰ ਉਹ ਗੱਲਾਂ ਮੈਨੂੰ ਇੰਨਾ ਕੁ ਇਨਸਪਾਇਰ ਕਰਦੀਆਂ ਕਿ ਹੇ ਵਾਹਿਗੁਰੂ, ਮੈਨੂੰ ਯਾਰ ਤੂੰ ਇਹੋ ਜਿਹੀਆਂ ਚੀਜ਼ਾਂ ਦੇ ਲਈ ਲਾਈਕ ਲਾਈਕ ਖੜਾ ਰੱਖੀ, ਹੈ ਨਾ। ਸੋ ਮੈਂ ਇਹ ਚੀਜ਼ਾਂ ਬਣਾਉਂਦਾ ਰਵਾਂ ਭੈਣੇ ਆਪਦੇ ਆਖਰੀ ਦਮ ਤੱਕ, ਮੈਂ ਕੋਸ਼ਿਸ਼ ਕਰ ਰਿਹਾ, ਬਾਕੀ ਉਹਦੇ ਹੱਥ ਵੱਸ ਆ।
ਬਿਲਕੁਲ, ਤੇ ਬਲੀਵ ਦੀ ਗੱਲ ਕੀਤੀ ਹੈ ਤਾਂ ਇਹ ਮੈਨੂੰ ਲੱਗਦਾ ਕਿ ਜਦੋਂ ਤੁਹਾਨੂੰ ਇੰਨਾ ਐਪਰੀਸੀਏਸ਼ਨ ਮਿਲਦਾ ਤਾਂ ਤੁਸੀਂ ਹੋਰ ਪੋਜ਼ਿਟਿਵ ਵੀ ਹੁੰਦੇ ਹੋ, ਹਨਾ?
ਯੈਸ, ਇਸੇ ਕਰਕੇ ਮੈਂ ਇਹੋ ਜਿਹਾ ਸਟੈਪ ਲੈ ਰਿਹਾ ਕਿ ਆਪ ਹੀ ਬਣਾਉਣੀ ਆ, ਹਨਾ, ਵੀ ਆਪ ਹੀ ਕਰਨਾ।
ਤਾਂ
ਅੱਛਾ, ਕੋਈ ਕਹਿੰਦਾ ਮੈਨੂੰ ਤੇਰੇ ਗਾਣੇ ਕਮਰਸ਼ੀਅਲ ਨਹੀਂ ਹੈ ਨਾ, ਤੇਰੀਆਂ ਫਿਲਮਾਂ ਦੇ ਗਾਣੇ 'ਚ ਆ ਤੂੰ ਫਲਾਨੇ ਸਿੰਗਰ ਤੋਂ ਗਵਾਉਣਾ ਸੀ, ਵੀ ਇਹ ਗਾਣੇ ਅੱਜ ਕੱਲ੍ਹ ਨਹੀਂ ਚੱਲਦੇ, ਅੱਜ ਕੱਲ੍ਹ ਤਾਂ ਕੁਛ ਹੋਰ ਚੱਲਦਾ ਬਾਈ, ਫਲਾਨੀ ਫਿਲਮ ਦੇਖ ਉਹ ਇੰਨੀ ਹਿੱਟ ਆ, ਇਹ ਚੀਜ਼ਾਂ। ਈਵਨ ਕਿ ਆ ਆਪਦੀ ਫਿਲਮ ਦੀ ਮੈਂ ਗੱਲ ਦੱਸਦਾ ਭੈਣੇ ਕਿ ਤੁਸੀਂ ਨੋਟਿਸ ਕੀਤਾ ਹੋਊਗਾ ਕਿ ਮੈਂ ਆਪਦੇ ਚੈਨਲ 'ਤੇ ਮੈਨੂੰ ਟ੍ਰੇਲਰ 'ਤੇ ਗਾਣੇ ਪਾਉਣੇ ਪਏ ਨਾ।
ਹਾਂਜੀ, ਹਾਂਜੀ, ਹਾਂਜੀ।
ਮੈਂ ਵੀ ਕਿਸੇ ਵੱਡੀ ਕੰਪਨੀ ਨੂੰ ਮਤਲਬ ਦੇ ਸਕਦਾ ਸੀਗਾ, ਕਰ ਸਕਦਾ ਸੀਗਾ, ਪਰ ਵੱਡੀਆਂ ਵੱਡੀਆਂ ਕੰਪਨੀਆਂ ਵਾਲੇ ਜਦੋਂ ਤੁਹਾਨੂੰ ਐਂ ਕਹਿੰਦੇ ਨੇ ਨਾ ਭੈਣੇ ਕਿ ਨਹੀਂ ਯਾਰ ਆਪਕੀ ਚੀਜ਼ ਕਮਰਸ਼ੀਅਲ ਨਹੀਂ ਹੈ, ਤੇ ਦੁੱਖ ਬੜਾ ਲੱਗਦਾ।
ਹੂੰ। ਹੂੰ।
ਸੋ ਮੈਨੂੰ ਲੱਗਦਾ ਵੀ ਸ਼ਾਇਦ ਸ਼ਾਇਦ ਕਿਤੇ ਨਾ ਕਿਤੇ ਰੱਬ ਸਬੱਬ ਬਣਾਉਂਦਾ ਕਿ ਤੁਸੀਂ ਯਾਰ ਇੱਕ ਸਟੈਪ ਹੋਰ ਲਓ ਲਾਈਫ ਦੇ ਵਿੱਚ। ਸੋ ਮੈਂ ਇਹ ਸਟੈਪ ਤੋਂ ਬਾਅਦ ਮੈਨੂੰ ਡਰ ਤਾਂ ਐਂ ਲੱਗ ਰਿਹਾ ਸੀ ਪਤਾ ਨਹੀਂ ਯਾਰ ਕੋਈ ਚੀਜ਼ ਪਹੁੰਚਣੀ ਕਿ ਜਿਸ ਦਿਨ ਟ੍ਰੇਲਰ ਅਸੀਂ ਪਾਇਆ ਸੀਗਾ ਵੀ ਪਤਾ ਨਹੀਂ ਯਾਰ ਕਿਵੇਂ ਦੁਨੀਆ ਤੱਕ ਪਹੁੰਚੂਗੀ, ਵੀ ਮੈਨੂੰ ਕੋਈ ਹਿਸਾਬ ਕਿਤਾਬ ਤਾਂ ਹੈ ਨਹੀਂ ਬਈ, ਮੇਰੇ ਨਾਲ ਜੁੜੇ ਹੋਏ ਲੋਕ ਨੇ ਮੈਨੂੰ ਕੌਨਫੀਡੈਂਸ ਦੇ ਰਹੇ ਨੇ ਜਿਹੜੇ ਕਿ don't worry ਆਪਾਂ ਯਾਰ ਕਰਦੇ ਹਾਂ, ਕੋਈ ਨਾ ਬਈ ਆਪਦੇ ਚੈਨਲ 'ਤੇ ਪਾ ਦੇ, ਹੈ ਨਾ।
ਅੱਛਾ, ਜਦੋਂ ਜੀ। ਜੀ, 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 ਜੀ। ਹੂੰ।
ਸੋ ਵੀ ਜਦ ਤੁਹਾਡੀ ਕੋਈ ਚੀਜ਼ ਤੁਸੀਂ ਮਿਹਨਤ ਕੀਤੀ ਹੋਈ ਬਣਾਈ ਆ ਤੇ ਉਹਨੂੰ ਕੋਈ, ਬਸ ਮੇਰੇ ਤੋਂ ਸ਼ਬਦ ਨਹੀਂ ਭੈਣੇ, ਮੈਂ ਬੋਲਣਾ ਨਹੀਂ ਚਾਹੁੰਦਾ, don't want spread negativity and all the stuff, so it's a part of life ਤੇ just do it whatever you want.
ਜੀ। ਅ ਜਦ ਜਦੋਂ ਕੋਈ ਇਸ ਤਰ੍ਹਾਂ ਤੁਹਾਨੂੰ ਰਿਜੈਕਸ਼ਨਸ ਮਿਲਦੀਆਂ ਨੇ, ਹਨਾ, ਤਾਂ ਉਹਦੇ ਨਾਲ ਹੋਰ ਹੌਸਲਾ ਆਉਂਦਾ ਕਿ ਅੱਛਾ ਯਾਰ, ਜੇ ਇਹ ਕਹਿ ਰਹੇ ਨੇ ਕਿ ਨਹੀਂ ਹੋ ਸਕਦਾ ਤਾਂ ਹੁਣ ਕਰਕੇ ਦਿਖਾਣਾ ਪੈਣਾ ਕਿਉਂਕਿ ਇਹ ਵੀ ਹੋ ਸਕਦਾ।
ਭੈਣੇ ਥੋੜਾ ਟਾਈਮ ਤਾਂ ਬਹੁਤ ਔਖਾ ਲੱਗਦਾ, ਓਨੈਸਟਲੀ ਦੱਸਾਂ ਨਾ, ਬਹੁਤ ਔਖਾ ਹੁੰਦਾ ਜਦੋਂ ਕੋਈ ਜਦੋਂ ਤੁਹਾਡੇ ਕੋਈ ਇਮੋਸ਼ਨ ਨੂੰ ਭੈਣੇ ਹਰਟ ਕਰਦਾ, ਤੁਹਾਨੂੰ ਵੀ ਕੋਈ ਹਰਟ ਕਰਦਾ ਤਾਂ ਤੁਹਾਨੂੰ ਬੁਰਾ ਤਾਂ ਲੱਗਦਾ ਭੈਣੇ।
ਹੂੰ। ਜੀ।
ਐਵੇਂ ਤਾਂ ਮੈਂ ਗੱਲ ਕਹਾਂ ਕਿ ਮੈਂ ਤਾਂ ਮੰਨਦਾ ਨਹੀਂ ਜੀ, ਮੈਂ ਮੈਂ ਖੜਾ ਹੋ ਜਾਂਦਾ ਭੈਣੇ, ਬਹੁਤ ਔਖਾ ਆ। ਸੋ ਸਾਨੂੰ ਬਹੁਤ ਸੋਚ ਸਮਝ ਕੇ ਬੋਲਣਾ ਚਾਹੀਦਾ ਕਿਸੇ ਵੀ ਕੰਮ ਪ੍ਰਤੀ, ਕਿਸੇ ਵੀ ਚੀਜ਼ ਪ੍ਰਤੀ। ਬਾਈ ਉਹ ਆਪਦਾ ਕੈਮਰਾ ਬਣਾ ਰਿਹਾ, ਉਹ ਬਾਈ ਦੇ ਵੀ ਸੁਪਨੇ ਹੋਣਗੇ, ਡ੍ਰੀਮਸ ਹੋਣਗੇ, ਯਾਰ ਮੈਂ ਵੀ ਸਿਨੇਮੈਟੋਗ੍ਰਾਫੀ ਕਰਾਂ, ਮੈਂ ਵੀ ਯਾਰ ਵੱਡਾ ਕੁਛ ਨੈਕਸਟ ਕਰਾਂ, ਹੈ ਨਾ।
ਹੂੰ।
ਪਰ ਮੈਨੂੰ ਇੰਨਾ ਕੁ ਇੰਨੀ ਕੁ ਫੀਲਿੰਗ ਜਿਹੀ ਆ ਰਹੀ ਆ ਬਈ ਆਉਣ ਵਾਲਾ ਸਮਾਂ ਨਾ ਬਹੁਤ ਸੋਹਣਾ ਆ, ਸੁਨਹਿਰੀ ਆ ਸਮਾਂ।
ਹੂੰ।
ਇੱਥੇ ਮਿਹਨਤਕਸ਼ ਬੰਦਿਆਂ ਦਾ ਮਿਹਨਤਕਸ਼ ਬੰਦਿਆਂ ਦੀ ਬੁੱਕਤ ਪਊਗੀ। ਮਿਹਨਤਕਸ਼ ਬੰਦੇ ਉੱਠ ਕੇ ਜੇ ਬਾਈ ਸਾਹਮਣੇ ਕੈਮਰਾ ਚਲਾ ਰਿਹਾ, ਉਹ ਆਪਦੀ ਡੈਡੀਕੇਸ਼ਨ ਨਾਲ ਆਪਦਾ ਸਾਰਾ ਸਿਸਟਮ ਕਰ ਰਿਹਾ ਨਾ, ਤਾਂ ਰੱਬ ਉਸ ਬੰਦੇ ਦੇ ਹੱਥ 'ਚ ਆਹ ਕੈਮਰਾ ਛੱਡ ਕੇ ਵੱਡੇ ਤੋਂ ਵੱਡਾ ਕੈਮਰਾ ਵੀ ਫੜਾਊਗਾ ਕਿ ਚੱਕ ਕੈਮਰਾ ਤੇ let's do it, ਹਨਾ। ਪਰ ਮਿਹਨਤ ਤੁਹਾਡੀ ਓਨੈਸਟ ਹੋਣੀ ਚਾਹੀਦੀ ਆ, ਬਸ ਇੰਨਾ ਹੀ ਡਿਫਰੈਂਸ ਆ ਭੈਣੇ, ਹੋਰ ਕੋਈ ਵੱਡਾ ਮਸਲਾ ਨਹੀਂ ਆ।
ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਵਧੀਆ ਵਧੀਆ ਕਨਸੈਪਟ ਸਾਡੀ punjabi industry ਨੂੰ ਦਿੰਦੇ ਰਹੋ ਤੇ ਇਸੇ ਤਰ੍ਹਾਂ ਲੱਗੇ ਰਹੋ। ਤੇ ਹੁਣ ਤੁਹਾਡੇ ਤੋਂ ਇਜਾਜ਼ਤ ਲੈਣਾ ਚਾਹਾਂਗੀ ਤੇ ਜਾਣ ਤੋਂ ਪਹਿਲਾਂ ਕੁਝ ਕਹਿਣਾ ਚਾਹੋ ਦਰਸ਼ਕਾਂ ਨੂੰ?
Thank you ਭੈਣੇ ਸੋ ਮੱਚ, ਤੁਸੀਂ ਅੱਜ ਇੱਥੇ ਆਏ। ਤੇ ਬਸ ਜੁਲਾਈ ਬਾਰਾਂ ਨੂੰ ਸਾਡੀ ਫਿਲਮ ਆਉਣੀ ਆ uch dar babe nanak da। So please ਤੁਸੀਂ ਉਹਨੂੰ ਆਪ ਸਿਨੇਮਾ ਘਰਾਂ 'ਚ ਜਾ ਕੇ ਆਪਦੇ ਆਪਦੇ ਏਰੀਏ 'ਚ, ਜਿਸ ਮੁਲਕ 'ਚ, ਜਿਸ ਸ਼ਹਿਰ 'ਚ ਤੁਸੀਂ ਰਹਿੰਦੇ ਹੋ, ਆਪਦੀ ਫੈਮਿਲੀ ਨਾਲ, ਆਪਦੇ ਪਰਿਵਾਰ ਨਾਲ ਬਿਨਾਂ ਸੋਚੇ ਸਮਝੇ ਜਾ ਕੇ ਫਿਲਮ ਵੇਖਿਓ ਤੇ ਤੁਹਾਨੂੰ ਵਧੀਆ ਲੱਗੂਗਾ ਜੀ। ਬਸ that's it, thank you so much.